ਉਹਨਾਂ ਨਾਲ ਕੋਈ ਗੱਲ ਬਣੀ, ਉਹਨਾਂ ਨਾਲ ਗੱਲ ਕਰ ਹਾਂ।
ਇਹ 10 ਕੁ ਵਜੇ ਘਰੋਂ ਉਹ ਆਟੋ ਵਾਲਾ ਮੁੰਡਾ ਆਇਆ ਸੀ ਸੱਦਣ, ਸੱਦ ਕੇ ਬਾਅਦ ਚ ਲੈ ਗਏ ਤੇ ਲੈ ਕੇ ਕਿਤੇ ਲਾਇਆ ਹੋਣਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ, ਇਹ ਨਹੀਂ ਗੱਲ ਮੈਂ ਕਹਿੰਦਾ। ਜਦੋਂ ਮੁੰਡੇ ਨਾਲ ਮਿਲੇ ਇਹ ਫਿਰ ਦਾਰੂ ਪੀਤੀ ਪਹਿਲਾਂ, ਫਿਰ ਟੀਕੇ ਲਾਇਆ ਹੋਣਾ। ਇਹ ਫਿਰ ਉਹਨੂੰ ਘੁਮਾਉਂਦੇ ਰਹੇ ਸਾਡੇ ਸ਼ਹਿਰ ਦੇ ਵਿੱਚ, ਕਿਉਂਕਿ ਵੀਡੀਓ ਸਭ ਕੈਮਰੇ ਲੱਗੇ, ਵੀਡੀਓ ਸਭ ਹੁਣ।
ਕੀ ਕਰਦਾ ਕੀ ਸੀ ਮੁੰਡਾ?
ਮੁੰਡਾ ਇੱਥੇ ਲੱਗਾ ਸੀ ਪਹਿਲਾਂ ਉਹ ਮਨਿਆਰੀ ਦੀ ਦੁਕਾਨ ਤੇ। ਤੇ ਇਹ ਫਿਰ ਘੁੰਮਦੇ ਰਹੇ ਇਹਨੂੰ ਲੈ ਕੇ, ਟੀਕਾ ਜਦੋਂ ਜ਼ਿਆਦਾ ਹੋ ਗਿਆ, ਹੋਸ਼ ਨਹੀਂ ਕਰਦਾ, ਇਹ ਘੁੰਮਦੇ ਰਹੇ ਤੇ ਬਾਜ਼ਾਰ ਪੂਰਾ, ਕਦੀ ਉਧਰ ਲੈਂਦੇ ਸੀ, ਕਦੀ ਇਹਦੇ ਪਰਦੇ ਸੁੱਟਤੇ ਸੀ ਨਾ ਆਟੋ ਤੇ, ਦੋ ਬੰਦੇ ਸੀ। ਤੇ ਫਿਰ ਬਾਅਦ 'ਚ ਜਦੋਂ ਇਹਨਾਂ ਨੇ 7, 7:30 ਵਜੇ ਤੇ ਸਾਨੂੰ ਦੱਸਿਆ ਕਿਸੇ ਨੇ ਕਿ ਇੱਦਾਂ ਦਾ ਮੁੰਡਾ ਤੁਹਾਡਾ ਆਟੋ 'ਚ ਡਿੱਗਾ ਪਿਆ ਵਾ ਤੇ ਤੁਸੀਂ ਇਹਨੂੰ ਲੈ ਆਇਓ। ਇਹ ਫਿਰ ਇਹ ਆਏ ਇੱਥੇ, ਸਾਨੂੰ ਦੱਸਿਆ ਜੀ ਤੋਂ ਤੇ ਇਹ ਹੈ ਹੀ ਨਾਲ, ਤੇ ਫਿਰ ਇਹ ਚਲ ਗਏ ਫਟਾਫਟ ਲੈਣ। ਆਹ ਤੇ ਚਲੋ ਉਹਨਾਂ ਨੂੰ ਪਤਾ ਜ਼ਿਆਦਾ, ਕਿਉਂਕਿ ਉਹ ਉਹਨਾਂ ਨੂੰ ਦੱਸਿਆ ਸੀ ਕਿਸੇ ਨੇ।
ਸਵੇਰੇ 9:30 ਵਜੇ ਕੰਮ ਤੇ ਛੱਡਣ ਗਏ ਆ, ਉਹ ਤੋਂ ਬਾਅਦ ਇਹ ਘਰ ਆ ਗਏ ਆ ਤੇ ਘਰ ਜਦੋਂ ਆਏ ਆ ਤੇ ਇਹ ਘਰ ਆ ਗਏ, ਇਹਨਾਂ ਨੇ ਹਰੇ ਉਹਨੂੰ ਪੈਸੇ ਨਹੀਂ ਦਿੱਤੇ ਆਟੋ ਵਾਲੇ ਨੂੰ। ਉਹੀ ਮੁੰਡਾ ਜਿਹੜਾ ਉਹਨਾਂ ਨਾਲ ਹੀ, ਉਹ ਫੇਰ ਅੰਦਰ ਆਇਆ ਵਾ ਉਹਨੂੰ ਬੁਲਾਉਣ ਵਾਸਤੇ ਬਹਾਨੇ ਨਾਲ ਕਿ ਪੈਸੇ ਦੇ, ਉਹਨੂੰ ਨਾਲ ਲੈ ਗਿਆ। ਉਹਦੇ ਕੋਲ ਪੈਸੇ ਹੀ ਕੱਲ੍ਹ 10,000 ਰੁਪਈਆ, ਇੱਕ ਵੀਵੋ ਦਾ ਫੋਨ ਸੀ ਤੇ ਨਾ ਫੋਨ ਲੱਭਾ ਨਾ ਪੈਸੇ ਲੱਭੇ। ਬਾਅਦ ਵਿੱਚ ਪੈਸੇ ਵੀ ਉਹਦੇ ਕੋਲ ਲੈ ਕੇ ਲੁੱਟ ਕਰਕੇ ਉਹਦੀ, ਉਹਨੂੰ ਮਾਰ ਕੇ ਤੇ ਝਾੜੀਆਂ ਵਿੱਚ ਸੁੱਟ ਗਏ।
ਤੇ ਕਿੱਥੇ ਮਿਲੀ ਲਾਸ਼ ਫਿਰ ਉਹਨਾਂ ਦੀ?
ਇੱਧਰ ਟੈਗੋਰ ਸਕੂਲ ਦੇ ਬੈਕ ਸਾਈਡ।
ਤੇ ਮਤਲਬ ਤੁਸੀਂ ਵਾਈਫ ਸੀ ਉਹਨਾਂ ਕੀ ਨਾਮ ਤੁਹਾਡਾ?
ਹਾਂਜੀ। ਸ਼ਿਵਾਲੀ।
ਰੁਪਈਆ ਸੀ, ਇੱਕ ਮੋਬਾਈਲ ਸੀ, ਠੀਕ ਹੈ ਨਾ, ਉਹ ਵੀ ਉਹਨਾਂ ਨੇ ਖੋਹ ਲਿਆ। ਉਹਨੂੰ ਮੁੰਡੇ ਨੂੰ ਹਰਾਸ ਬੜਾ ਕੀਤਾ, ਉਹਨੂੰ ਧਮਕੀਆਂ ਧਮਕੀਆਂ ਲਾ ਕੇ ਨਾ, ਤੇ ਉਹਦੇ ਕੋਲ ਸਭ ਕੁਝ ਖੋਹ ਕੇ ਤੇ ਉਹਨੂੰ ਮਾਰ ਕੇ ਤੇ ਉੱਥੇ ਚਲ ਗਏ। ਬਹਿਲ ਨਹੀਂ ਹੈਗੇ, ਬਹਿਲ ਦੇ ਸਕੂਲ, ਉਹਦੇ ਬੈਕ ਸਾਈਡ ਤੇ ਸੁੱਟਿਆ। ਤੇ ਸਵੇਰੇ ਹੁਣ ਪੁੱਛਦੇ ਪਛਾਣਦੇ ਕਿਸੇ ਨੂੰ ਪਤਾ ਲੱਗਾ, ਫਿਰ ਛੋਟਾ ਭਰਾ ਗਿਆ, ਉਹਨੇ ਉਹਨੂੰ ਮੁੰਡੇ ਨੂੰ ਲਿਆਂਦਾ ਜਿਹਦੇ ਨਾਲ ਸੀ। ਉਹਨੇ ਫਿਰ ਬਕਿਆ, ਕਹਿੰਦਾ ਫਲਾਣੀ ਜਗ੍ਹਾ ਤੇ ਹੈਗਾ ਜੀ, ਉੱਥੇ ਲੈ ਆਓ। ਉਹਨੂੰ ਲੈ ਕੇ ਉਹਨੂੰ ਦਬਕੇ ਦੁਬਕੇ ਮਾਰੇ ਤੇ ਫਿਰ ਉਹਨੇ ਦੱਸਿਆ, ਫਿਰ ਉਹ ਫੜੋ ਗਿਆ ਦਾ ਕੱਲ੍ਹ ਦਾ ਰਾਤ।
ਜਿਹੜੇ ਮਾਰਨ ਵਾਲੇ ਉਹ ਕੌਣ ਸੀ ਬੰਦੇ?
ਇੱਥੇ ਮਹੱਲੇ ਦੇ ਹੀ ਹੈ।
ਉਹ ਫੜੇ ਗਏ ਪੁਲਿਸ ਕੋਲ?
ਇੱਕ ਮੁੰਡਾ ਫੜੋ ਗਿਆ ਵਾ।
ਅੱਛਾ।
ਹਾਂਜੀ, ਉਹ SHO ਨੇ ਅਰੈਸਟ ਕੀਤਾ ਉਹਨਾਂ ਨੂੰ।
ਸਦਰ ਥਾਣੇ ਨੇ?
ਹਾਂਜੀ, ਸਦਰ ਨੇ ਖਰੇ ਕੀਤਾ।
ਠੀਕ।
ਹਾਂਜੀ।
ਹੋਰ ਇਹਨਾਂ ਦੇ ਮਦਰ ਕੋਈ ਜਾਂ ਕੋਈ?
ਮਦਰ ਹੋ ਗਏ। ਬੰਦ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਅੱਜ ਤੇ ਸਾਡਾ ਬੱਚਾ ਵਾ, ਠੀਕ ਹੈ, ਕੱਲ੍ਹ ਨੂੰ ਹੋਰ ਬੱਚਿਆਂ ਦਾ ਵੀ ਬੜਾ ਅਸਰ ਪੈਣ ਡਿਆ। ਤੇ ਜਿੰਨੇ ਨਸ਼ੇ 'ਚ ਨਸ਼ਾ ਕਰ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਫੜਨਾ ਚਾਹੀਦਾ, ਠੀਕ ਹੈ, ਉਹਨਾਂ 'ਤੇ ਕਾਰਵਾਈ ਕੀਤੀ ਜਾਏ, ਕਿਉਂਕਿ ਸਰਕਾਰ ਕਰਦੀ ਕੁਛ ਨਹੀਂ ਪਈ ਇਸ ਵੇਲੇ, ਸਿਰਫ ਆਪਣਾ ਜਿਹੜੀ ਫਾਰਮੈਲਿਟੀ ਆ ਪੂਰੀਆਂ ਕਰਕੇ ਤੇ ਸ਼ਰੇਆਮ ਵੇਚਣ ਦੀ, ਠੀਕ ਆ।
ਇੱਦਾਂ ਨਸ਼ਾ ਸਾਰਾ ਪੂਰੇ ਸਮਾਜ 'ਚ ਹੀ ਫੈਲ ਗਿਆ ਜੀ।
ਹਾਂਜੀ।
ਸਹੀ ਗੱਲ ਹੈ।
ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਜ਼ਰੂਰ ਜੀ। ਲੋਕਾਂ ਦੇ ਬੱਚੇ ਬਰਬਾਦ ਹੁੰਦੇ, ਮਾਂ ਪਿਓ ਕਿੰਨਾ ਦੇ
ਇਹ ਕਿੰਨੇ ਸਾਲ ਦਾ ਸੀ ਮੁੰਡਾ ਜਿਹਦੀ ਡੈਥ ਹੋਈ?
ਕਿੰਨੇ ਸਾਲ ਦਾ ਜੀ?
25, 26 ਸਾਲ ਦਾ। 26 ਸਾਲ।
26 ਸਾਲ ਦਾ ਹੈ, 26 ਸਾਲ ਦਾ ਹੈ।